ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ Mander bai YouTube channel ਤੇ। ਤੇ ਅੱਜ ਆਪਾਂ ਗੱਲ ਕਰਨੀ ਆ ਉਹਨਾਂ ਕਿਸਾਨ ਭਰਾਵਾਂ ਦੀ ਜਿਹੜੇ ਹਾਈਬ੍ਰਿਡ ਲਾਉਂਦੇ ਸੀ, ਕੋਈ ਵੀ ਹਾਈਬ੍ਰਿਡ ਲਾਉਂਦੇ ਸੀਗੇ, ਵੀ ਜਿੱਥੇ ਆਮ ਵੈਰਾਈਟੀਆਂ ਨਹੀਂ ਲੱਗਦੀਆਂ, ਪਾਣੀ ਬਾਹਲੇ ਨਰਮ ਹੈ ਜਾਂ ਜ਼ਮੀਨਾਂ ਬਾਹਲੀਆਂ ਨਰਮ ਆ। ਤੇ ਅੱਜ ਆਪਾਂ ਉਹਦੇ ਬਾਰੇ ਕਰਨੀ ਹੈ ਗੱਲਬਾਤ। ਜਿਹੜਾ ਕੋਈ ਭਰਾ ਆਪਣੇ ਚੈਨਲ ਤੇ ਨਵਾਂ ਆਇਆ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲੇ ਬੈਲ ਆਈਕਨ ਦਬਾ ਲਓ ਤਾਂ ਕਿ ਆਉਣ ਵਾਲੀ ਵੀਡੀਓ ਤੁਹਾਡੇ ਤੱਕ ਪਹੁੰਚਦੀ ਰਹੇ। ਹੁਣ ਬਾਈ ਜਿਵੇਂ ਮੁੱਖ ਮੰਤਰੀ ਦੀ ਸਟੇਟਮੈਂਟ ਆਈ ਸੀ ਵੀ ਤੁਸੀਂ ਹਾਈਬ੍ਰਿਡ ਤੋਂ ਗੁਰੇਜ਼ ਕਰੋ, ਵੀ ਹੋਰ ਵੈਰਾਈਟੀਆਂ ਸਾਰੀਆਂ ਚੱਲਣਗੀਆਂ ਜਿਹੜੀਆਂ ਪੀ ਏ ਯੂ ਵੱਲੋਂ ਦਿੱਤੀਆਂ ਗਈਆਂ ਕਿਸਾਨਾਂ ਨੂੰ, ਵੀ ਉਹ ਸਾਰੀਆਂ ਵੈਰਾਈਟੀਆਂ ਦੇ ਖਰੀਦਾਂਗੇ, ਚੱਕਾਂਗੇ, ਅਤੇ ਜਿਹੜਾ ਹਾਈਬ੍ਰਿਡ ਹੈ ਉਹ ਤੋਂ ਥੋੜ੍ਹਾ ਗਰੇ ਉਹ ਤੋਂ ਗੁਰੇਜ਼ ਕਰੋ। ਅਤੇ ਗੱਲ ਹੈਗੀ ਆ ਹਾਈਬ੍ਰਿਡ ਦੀ ਬਾਈ, ਹਾਈਬ੍ਰਿਡ ਆ ਨਾ ਜਿਹੜਾ ਆਪਣੇ ਬਹੁਤ ਏਰੀਏ 'ਚ ਲੱਗਦਾ, ਬਹੁਤ ਜ਼ਿਆਦਾ ਏਰੀਏ 'ਚ ਲੱਗਦਾ। ਇਹਦਾ ਕਾਰਨ ਇਹ ਹੈ ਵੀ ਇੱਕ ਤਾਂ ਇਹ ਝਾੜ ਵਧੀਆ ਦਿੰਦੀਆਂ ਇਹ ਵੈਰਾਈਟੀਆਂ ਜਿਹੜੀਆਂ ਹੈਗੀਆਂ। ਜਿਹੜੇ ਕਿਸੇ ਭਰਾ ਨੇ ਜਿਹੜਾ ਵੀਡੀਓ ਵੇਖਦਾ ਹਾਈਬ੍ਰਿਡ ਲਾਉਂਦੇ ਆ ਤਾਂ ਕਮੈਂਟ ਜ਼ਰੂਰ ਕਰਿਓ ਅਤੇ ਦੱਸਿਓ ਕਿਹੜਾ ਹਾਈਬ੍ਰਿਡ ਲਾਉਂਦੇ ਅਤੇ ਕੀ ਝਾੜ ਹੁੰਦਾ। ਮੈਂ ਆਪਾਂ ਆਪਣੀ ਗੱਲ ਕਰਦੇ ਹਾਂ, ਆਪਾਂ ਲਾਉਂਦੇ ਹੁੰਦੇ ਅਠਾਈ ਪੀ ਸਤਾਹਠ, ਵੀ ਉਹਦਾ ਝਾੜ ਵੀ ਵਧੀਆ ਹੁੰਦਾ ਅਤੇ ਵੈਰਾਈਟੀ ਵੀ ਵਧੀਆ, ਕੋਈ ਚੌਲ 'ਚ ਵੀ ਕੋਈ ਫਾਲਟ ਨਹੀਂ ਗਾ। ਅਤੇ ਜੇਕਰ ਗੌਰਮੈਂਟ ਅਲਾਓ ਨਹੀਂ ਕਰਦੀ ਇਹ ਝੋਨੇ ਲਾਉਣ ਵਾਸਤੇ, ਯਾਨੀ ਕਿ ਇਹਨਾਂ ਨੂੰ ਮਨਜ਼ੂਰੀ ਨਹੀਂ ਦਿੰਦੀ ਹਾਈਬ੍ਰਿਡ ਨੂੰ, ਅਤੇ ਬਈ ਫਿਰ ਔਖਾ ਬਹੁਤ ਹੋ ਜਾਊਗਾ, ਕਿਉਂਕਿ ਜਿਹੜੇ ਨਰਮੇ ਤਾਂ ਖਤਮ ਹੀ ਹੋ ਗਏ ਤਕਰੀਬਨ। ਆਪਾਂ ਨੂੰ ਵੀ ਪਤਾ ਵੀ ਨਰਮੇ ਦਾ ਤਾਂ ਪੱਲੇ ਕੁਛ ਨਹੀਂ ਪੈਂਦਾ, ਵੀ ਪਹਿਲਾਂ ਮਹਿੰਗੇ ਭਾਅ ਦੇ ਬੀਜ ਬੀਜ ਕੇ ਅਤੇ ਜਦੋਂ ਉਹਨਾਂ ਨੂੰ ਫਲ ਲੱਗਦਾ ਅਤੇ ਉਦੋਂ ਬਾਅਦ ਉਹਨੂੰ ਗੁਲਾਬੀ ਸੁੰਡੀ ਪੈ ਜਾਂਦੀ ਹੈ ਅਤੇ ਉਹ ਖਤਮ ਹੋ ਜਾਂਦੇ ਹੈ ਨਾ, ਆਪਣੇ ਪੱਲੇ ਕੁਛ ਨਹੀਂ ਪੈਂਦਾ। ਅਤੇ ਫਿਰ ਗੱਲ ਉਦੋਂ ਬਾਅਦ ਜੇ ਕੋਈ ਆਪਸ਼ਨ ਰਹਿੰਦੀ ਆ ਤਾਂ ਬਾਈ ਜੀ ਹਾਈਬ੍ਰਿਡ ਝੋਨੇ ਦੀ ਰਹਿੰਦੀ ਹੈ, ਕਿਉਂਕਿ ਨਰਮ ਜੇ ਕਿਤੇ ਪਾਣੀ ਹੈ, ਵੀ ਨਰਮ ਪਾਣੀ ਹੈ ਜਾਂ ਨਰਮ ਵਾਹਣ ਹੈ, ਉੱਥੇ ਫਿਰ ਆਹੀ ਰਹਿ ਜਾਂਦਾ ਵੀ ਹਾਈਬ੍ਰਿਡ ਲਾ ਲਓ ਯਾਰ, ਵੀ ਚੱਲ ਵਧੀਆ ਟਾਈਮ ਪਾਸ ਹੋਈ ਜਾਊਗਾ। ਅਤੇ ਜੇ ਐਤਕੀ ਹਾਈਬ੍ਰਿਡ ਨਾ ਲੱਗਿਆ ਤਾਂ ਫਿਰ ਬਾਈ ਦੂਜੇ ਝੋਨੇ ਤਾਂ ਉੱਥੇ ਨਹੀਂ ਹੋਣੇ ਹੈ ਨਾ, ਜਿਹੜੇ ਬਾਹਲੇ ਨਰਮ ਪਾਣੀ ਹੈ ਜਿੱਥੇ, ਉੱਥੇ ਆਮ ਝੋਨੇ ਨਹੀਂ ਹੋਣੇ। ਚਲੋ ਜਿੱਥੇ ਥੋੜ੍ਹੇ ਘਣੇ ਨਰਮ ਹੈ ਉੱਥੇ ਚੱਲ ਜਾਂਦਾ ਹਾਈਬ੍ਰਿਡ, ਨਹੀਂ ਤਾਂ ਉੱਥੇ ਬਾਸਮਤੀ ਗਿਆਰਾਂ ਇੱਕੀ ਜਾਂ ਇਹ ਹੋ ਜਾਂਦੇ ਆ, ਥੋੜ੍ਹੇ ਨਰਮ ਪਾਣੀਆਂ ਚੱਲ ਜਾਂਦੇ ਆ ਇਹ। ਅਤੇ ਪਰ ਜਿ ਜਿੱਥੇ ਜ਼ਿਆਦਾ ਨਰਮ ਆ ਉੱਥੇ ਨਹੀਂ ਨਾ ਇਹ ਚੱਲਣੇ। ਅਤੇ ਉਹਦੇ ਵਾਸਤੇ ਗੌਰਮੈਂਟ ਨੂੰ ਜ਼ਰੂਰ ਸੋਚਣਾ ਚਾਹੀਦਾ, ਕਿਉਂਕਿ ਬਹੁਤ ਏਰੀਆ ਇਹੋ ਜਿਹਾ ਜਿੱਥੇ ਹਾਈਬ੍ਰਿਡ ਹੀ ਲੱਗਦੇ ਆ ਅਤੇ ਨਰਮੇ ਵਾਲਾ ਏਰੀਆ ਜਿਹੜਾ ਹੁਣ ਨਰਮਾ ਬੀਜਣ ਤੋਂ ਗੁਰੇਜ਼ ਕਰਨਗੇ ਕਿਸਾਨ, ਉੱਥੇ ਵੀ ਫਿਰ ਹਾਈਬ੍ਰਿਡ ਲੱਗਣਗੇ ਜਾਂ ਫਿਰ ਉੱਥੇ ਬਾਸਮਤੀ ਲੱਗਣਗੇ। ਜੇ ਪਾਣੀ ਥੋੜ੍ਹਾ ਚੱਲਦਾ ਤਾਂ ਠੀਕ ਹੈ, ਉੱਥੇ ਬਾਸਮਤੀ ਵੀ ਲੱਗ ਜੂਗਾ।
ਜਿਹੜੇ ਹਾਈਬ੍ਰਿਡ ਸੀ, ਹਾਈਬ੍ਰਿਡਾਂ ਦੇ ਝਾੜ ਹੁਣ ਨੱਬੇ ਨੱਬੇ ਮਣ ਸੀਗੇ, ਪਚਾਨਵੇਂ ਪਚਾਨਵੇਂ ਮਣ, ਨੱਬੇ ਨੱਬੇ ਮਣ ਨਿਕਲ ਆਉਂਦੇ, ਵਿੱਚ ਵਿੱਚ ਸੌ ਸੌ ਮਣ ਵੀ ਕਹਿ ਦਿੰਦੇ ਸੀ, ਪਰ ਸੌ ਮਣ ਆਪਣੇ ਸਮਝੋਂ ਪਰੇ ਆ। ਮੈਨੂੰ ਨਹੀਂ ਲੱਗਦਾ ਵੀ ਸੌ ਮਣ ਕੋਈ ਇਹ ਹਾਈਬ੍ਰਿਡ ਨਿਕਲ ਆਉਂਦਾ ਹੋਊਗਾ, ਕਿਉਂਕਿ ਇਹ ਨਾ ਥੋੜ੍ਹੇ ਜਿਹੇ ਗਰਮੀ ਥੋੜ੍ਹੀ ਜ਼ਿਆਦਾ ਮਾਰ ਪਾ ਜਾਂਦੀ ਸੀ ਅਤੇ ਉਹਦੇ ਕਰਕੇ ਨਾ ਵੀ ਚਲੋ ਅੱਸੀ ਅੱਸੀ ਪਚਾਸੀ ਮਣ ਵੀ ਨਿਕਲ ਆਉਣ ਤਾਂ ਬਹੁਤ ਹੁੰਦੇ ਆ, ਹੈ ਨਾ। ਹੁਣ ਮਣ ਤਾਂ ਰੱਜਦਾ ਹੀ ਨਹੀਂ, ਭਲਾ ਸੌ ਮਣ ਨਿਕਲਿਆ, ਡੂਢ ਸੌ ਮਣ ਨਿਕਲਿਆ ਵੀ ਹੋਰ ਵਧੀ ਜਾਂਦਾ ਵੀ ਇੱਦੋਂ ਵੱਧ ਨਿਕਲੇ, ਇੱਦੋਂ ਵੱਧ ਨਿਕਲੇ। ਅਤੇ ਇਹਦਾ ਕੋਈ ਗੌਰਮੈਂਟ ਨੂੰ ਜ਼ਰੂਰ ਹੱਲ ਕਰਨਾ ਚਾਹੀਦਾ ਹਾਈਬ੍ਰਿਡ ਝੋਨੇ ਦਾ। ਅਤੇ ਹਾਈਬ੍ਰਿਡ ਦੇ ਬਦਲ ਕੋਈ ਨਹੀਂ ਗਾ। ਜੇ ਆਪਾਂ ਆਖੀਏ ਇਹਦੇ ਥਾਂ ਆਪਾਂ ਪੂਸਾ ਚੁਤਾਲੀ ਲਾ ਲਾਂਗੇ, ਨਹੀਂ ਲੱਗਣਾ, ਕਿਉਂਕਿ ਜਿਹੜਾ ਹਾਈਬ੍ਰਿਡ ਨੇ ਜਿਹੜੇ ਵਾਹਣ 'ਚ ਹੋ ਜਾਣਾ, ਜਿਹੜੇ ਪਾਣੀ 'ਚ ਹੋ ਜਾਣਾ, ਉੱਥੇ ਪੂਸੇ ਚੁਤਾਲੀ ਨੇ ਨਹੀਂ ਹੋਣਾ, ਉੱਥੇ ਡੋਗਰ ਪੂਸੇ ਨੇ ਨਹੀਂ ਹੋਣਾ, ਉੱਥੇ ਹੋਰ ਵਰਾਇਟੀਆਂ ਬਹੁਤ ਆ ਜਿਹੜੀਆਂ ਨਹੀਂ ਹੋਣੀਆਂ। ਹਾਈਬ੍ਰਿਡ ਬਣੇ ਮਾੜੇ ਪਾਣੀਆਂ ਵਾਸਤੇ ਅਤੇ ਨਰਮ ਜ਼ਮੀਨਾਂ ਵਾਸਤੇ ਆ, ਇਸੇ ਕਰਕੇ ਇਹ ਥੋੜ੍ਹਾ ਜਿਹਾ ਜ਼ਿਆਦਾ ਲੱਗਦਾ, ਕਿਉਂਕਿ ਜਿੱਥੇ ਥੋੜ੍ਹਾ ਨਰਮ ਪਾਣੀ ਉੱਥੇ ਰਿਸਕ ਨਹੀਂ ਲੈਂਦਾ ਕਿਸਾਨ, ਕਿਉਂਕਿ ਰਿਸਕ ਜਿਹੜਾ ਹੈਗਾ ਪਹਿਲਾਂ ਹੀ ਬਹੁਤ ਲਿਆ ਵਾ ਅਤੇ ਹੋਰ ਰਿਸਕ ਨਹੀਂ ਲੈਣਾ ਚਾਹੁੰਦਾ। ਰਿਸਕ ਲਿਆ ਵਾ ਜਿਵੇਂ ਨਰਮੇ ਬੀਜ ਕੇ ਨਰਮੇ ਨਹੀਂ ਹੁੰਦੇ, ਅਤੇ ਜਿਵੇਂ ਜਿਹਦੇ ਇੱਕ ਸਾਲ ਨਰਮਾ ਮਰ ਜੇ ਬਈ, ਉਹਦੇ ਨਾਲ ਬਹੁਤ ਔਖਾ ਹੋ ਜਾਂਦਾ। ਅਤੇ ਜੇ ਆਏ ਸਾਲ ਹੀ ਨਰਮੇ ਨੇ ਮਰੀ ਜਾਣਾ, ਨਰਮੇ ਨੇ ਮਰੀ ਜਾਣਾ, ਜਿਹਦੇ 'ਤੇ ਆਸਾਂ ਹੁੰਦੀਆਂ, ਅਤੇ ਫਿਰ ਬਹੁਤ ਔਖਾ ਹੋ ਜਾਂਦਾ ਜ਼ਿੰਦਗੀ ਚਲਾਉਣੀ, ਕਿਉਂਕਿ ਜ਼ਿੰਦਗੀ 'ਚ ਹੋਰ ਬਹੁਤ ਝਮੇਲੇ ਹੁੰਦੇ ਆ, ਕੋਈ ਵਿਆਹ ਸ਼ਾਦੀ ਕਰਨੇ ਹੁੰਦੇ, ਕੋਈ ਘਰ ਪਾਉਣਾ ਹੁੰਦਾ, ਅਤੇ ਫਿਰ ਪੈਸੇ ਦਾ ਬਹੁਤ ਔਖਾ ਹੋ ਜਾਂਦਾ। ਇਸੇ ਕਰਕੇ ਵੀ ਚਲੋ ਜਿਹੜੇ 'ਤੇ ਨਰਮਾ ਹੈਗਾ ਨਾ ਬਾਹਲਾ ਤਾਂ ਅੱਧ ਪਚੱਧ ਝੋਨਾ ਲਾ ਲੈਂਦਾ, ਜਿਵੇਂ ਹਾਈ ਹਾਈਬ੍ਰਿਡ ਲਾ ਲਿਆ ਕੋਈ ਇਹੋ ਜਿਹੀ ਵਰਾਇਟੀ, ਅਤੇ ਟਾਈਮ ਪਾਸ ਹੋਈ ਜਾਂਦਾ ਵਧੀਆ। ਅਤੇ ਹੁਣ ਗੌਰਮੈਂਟ ਨੂੰ ਜ਼ਰੂਰ ਇਹਦੇ ਵੱਲ ਧਿਆਨ ਦੇਣਾ ਚਾਹੀਦਾ, ਅਤੇ ਇਹਦੇ ਬਿਨਾਂ ਹਾਲ ਕੋਈ ਨਹੀਂ ਹੋਣਾ ਫਿਰ, ਕਿਉਂਕਿ ਇਹ ਜਿਹੜਾ ਹੈਗਾ ਇਹ ਵਧੀਆ ਚੀਜ਼ ਸੀਗੀ ਕਿਸਾਨ ਵਾਸਤੇ, ਵੀ ਕਿਸਾਨ ਨੂੰ ਐਂ ਨਹੀਂ ਹੁੰਦਾ ਸੀ ਵੀ ਕੁਛ ਪੱਲੇ ਨਹੀਂ ਪੈਣਾ, ਕੁਛ ਨਾ ਕੁਛ ਦੇ ਕੇ ਜਾਂਦਾ ਸੀ। ਅਤੇ ਬੀਜ ਜ਼ਰੂਰ ਥੋੜ੍ਹਾ ਮਹਿੰਗਾ ਸੀ ਪਰ ਦੁਖਦਾ ਨਹੀਂ ਸੀ ਅਤੇ ਨਾ ਕੋਈ ਇਹਦਾ ਡੱਕਾ ਮਰਦਾ ਸੀ। ਅਤੇ ਵੇਖੋ ਹੁਣ ਗੌਰਮੈਂਟ ਕੀ ਕਰਦੀ ਹੈ, ਗੌਰਮੈਂਟ ਨੂੰ ਜ਼ਰੂਰ ਕੁਛ ਨਾ ਕੁਛ ਸੋਚਣਾ ਚਾਹੀਦਾ। ਉਮੀਦ ਹੈ ਗੌਰਮੈਂਟ ਨਾ ਕੋਈ ਨਵੀਂ ਕੋਈ ਹੋਰ ਵਰਾਇਟੀ ਕੋਈ ਹਾਈਬ੍ਰਿਡ ਦੀ ਜਾਂ ਕੋਈ ਨਰਮ ਪਾਣੀ ਵਾਲੀ ਕੋਈ ਦੇਊਗੀ, ਅਤੇ ਜਿਹਦੇ ਨਾਲ ਆਪਣਾ ਕਿਸਾਨਾਂ ਦਾ ਭਲਾ ਹੋਊਗਾ। ਇਹ ਸੀ ਆਪਣੀ ਅੱਜ ਦੀ ਵੀਡੀਓ, ਮਿਲਦੇ ਹਾਂ ਆਪਾਂ ਕਿਸੇ ਹੋਰ ਵੀਡੀਓ ਨਾਲ। ਜਿਹੜਾ ਕੋਈ ਆਪਣੇ ਚੈਨਲ 'ਤੇ ਨਵਾਂ ਆਇਆ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ।